ਆਪਣੀ ਵੀਡੀਓ ਦੇਖ ਰਹੇ ਸਾਰੇ ਹੀ ਸੱਜਣ ਮਿੱਤਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਵੀ ਮਿੱਤਰੋ, ਟੋਟਾ ਆਪਾਂ ਕਰਤਾ, ਅੱਜ ਲੇਟ ਹੋ ਗਏ। ਨਾਲੇ ਮਸ਼ੀਨ ਦੇਖੋ ਆਪਣੀ ਨਵੇਂ ਟੈਕਨੋਲੋਜੀ ਦੀ ਆ। ਇਹਦੇ ਗੰਡਾਸੇ ਲਾਉਣ ਦੀ ਲੋੜ ਵੀ ਨਹੀਂ ਪੈਂਦੀ, ਨਾ ਗੰਡਾਸੇ ਬਦਲਣ ਦੀ ਜਲਦੀ ਜਲਦੀ 2 ਸਾਲ। ਅੱਜ ਲੇਟ ਹੋ ਗਏ, ਸਕੂਲ ਭਾਗੇ ਤੇ ਗੰਤਾਸ ਦੇ ਕੰਮਕਾਰ ਕਾਫੀ ਪਏ ਨੇ। ਲੈ ਬਈ ਆਪਾਂ ਆ ਗਏ ਫਾਰਮ 'ਚ। ਉਹ ਕਿਹਦੇ ਨਾਲ ਗੱਲਾਂ ਮਾਰੀ ਜਾਂਦਾ ਅਗਨੀ, ਦਿਖਾਉਂਦੇ ਆ ਤੁਹਾਨੂੰ। ਡੰਗਰਾਂ ਨਾਲ ਬੋਲਦਾ ਮੈਨੂੰ ਲੱਗਦਾ। ਉਹ ਕੀ ਹੋ ਗਿਆ ਅਗਨੀ, ਕੀ ਹੋ ਗਿਆ? ਡੰਗਰ ਨਵਾ ਰਿਆ? ਅਗਨੀ ਦੇਵ ਕੱਢ ਲਿਆ ਧਾਰ ਤੂਰ ਹੋ ਅਗਨੀ? ਚੋ ਲਿਆ, ਨਵੇੜ ਤਾ ਕੰਮ। ਆ ਫੋੜਾ ਨਵਾਂ ਲਿਆਂਦਾ, ਬਾਹਰ ਨਹੀਂ ਕੱਢੇ। ਹਾਂ ਬਈ, ਤੁਹਾਡੀ ਬਣਾ ਦਿੰਦੇ ਆ ਵੀਡੀਓ। ਲੈ ਦੇਖੋ ਇਹ ਕਿਵੇਂ ਦੇਖਦੇ ਨੇ। ਹੋਰ ਫਿਰ ਅਗਨੀ, ਦੁੱਧ ਕੌਣ ਲੈਣ ਆਇਆ ਤੀ? ਦੁੱਧ ਕੌਣ ਲੈਣ ਆਇਆ ਤੀ?
ਉਹ ਬੰਦਾ ਆਇਆ ਦੁਕਾਨ ਤੋਂ।
ਅੱਛਾ, ਲੈ ਗਿਆ ਹੈ। ਹੁਣ ਬਾਹਰ ਕੱਢ ਕੇ ਕੱਖ ਪਾਏਗਾ?
ਕੀ?
ਬਾਹਰ ਕੱਢ ਕੇ ਕੱਖ ਪਾਏਗਾ?
ਨਾ।
ਹਾਂ, ਅੱਛਾ, ਬਾਹਰ ਬੰਨੇਗਾ ਕੱਚੇ 'ਚ। 12 ਵਜੇ ਕੱਖ ਪਾਏਗਾ।
ज्यादा खवा के छोटा नहीं बनाना आपको। कि नहीं?
ਠੀਕ ਹੈ ਗੱਲ।
आप इतना का खवाएंगे कि दूध लेना है इसको। छोटा नहीं पालेंगे।
ਆ ਝੋਟਾ ਇੱਧਰ ਬੰਨਤਾ ਹੈ, ਅਰਜਨ ਕੁੰਗੜ ਦਾ ਝੋਟਾ। ਇਹ ਅਰਜਨ ਕੁੰਗੜ ਦਾ ਕੱਟਾ ਹੈ। ਚਿੜੀ ਝੂਠ ਬੋਲਦਾ ਹੀ ਨਹੀਂ ਹੈਗਾ।
ਕਿਉਂ ਨਹੀਂ ਕਿਹਾ?
ਕਿ ਨਹੀਂ ਚਿੜੀ?
ਕਿਉਂ ਨਹੀਂ ਕਿਹਾ? ਅਸੀਂ ਗੱਡੀਆਂ ਖਰੀਦੀਆਂ ਨਹੀਂ ਹੈਗੀਆਂ।
ਉਹਨੂੰ ਲੈ ਲਓ, ਮੈਨੂੰ ਕੀ ਪੁੱਛਦੇ ਹੋ? ਲੈ ਲਓ, ਮੇਰੀ ਫਿਰਦੀ ਰਾਨੀ ਪਾਪੋ।
ਉਹ ਲਈ ਵੀ ਆ, ਮੇਰੇ ਕੋਲ ਤਾਂ ਖੜੀ ਆ। ਉਹ ਖੜੀ ਆ ਦੇਖ, ਉਹ ਸਾਹਮਣੇ ਖੜੀ ਦੇਖ।
ਨਵੀਂ ਲਾ ਫਿਰ ਫੱਦ ਨੇ ਸਾਡੇ।
ਉਹ ਖੜੀ ਆ ਦੇਖ ਲੈ ਸਾਹਮਣੇ।
ਉਹ ਮੰਗਦਾ ਚਾਰ, ਤੂੰ ਕਿੰਨੇ ਦਿੰਦਾ? ਤੂੰ ਦੱਸ ਚੱਲ।
ਕੀ?
ਇਹਨੂੰ ਪੁੱਛਦਾ ਵੀ ਕਿੰਨੇ ਦਿੰਦਾ ਚਿੜੀ?
ਹੈਂ?
ਤੂੰ ਕਿੰਨੇ ਪੈਸੇ ਦਿੰਦਾ?
ਮੈਂ 1,45,000 ਦਿੰਦਾ।
1,45,000, ਇਹ ਤਾਂ ਫਿਰ ਭੈਣ ਚੋ ਬਹੁਤ ਫਰਕ ਆ।
52,000 ਰੁਪਇਆ ਪੈਨਸ਼ਨ ਮਹੀਨੇ ਦੀ।
ਬਿੱਲੇ, ਤੂੰ ਦੱਸ ਫਿਰ ਕਿੱਥੇ ਕਿੱਥੇ ਦੀ ਗੱਲ ਹੋਣੀ ਚਾਹੀਦੀ ਹੈ?
ਨੌਲੇਜ ਨਹੀਂ ਹੈਗੀ। ਚੱਲ।
ਦੋ ਲਾਤਾ।
2 ਲੱਖ ਲਾਤਾ ਭਿੰਦਰ ਨੇ। ਤੂੰ ਪਹਿਲਾਂ ਐਂ ਕਰ, ਕਿਤੇ ਹੋਰ ਟਰਾਈ ਕਰ ਲਾ ਚਿੜੀ, ਫੇਰ ਆਪਾਂ ਇਹਨੂੰ ਟਕਿਆ ਲਾਂਗੇ। ਇਹ ਤਾਂ ਬੰਦਾ ਆਪਣਾ ਗਵਾਂਢੀ ਪਿੰਡ ਦਾ ਬੰਦਾ ਮੇਰੇ ਯਾਰ, ਥੋੜ੍ਹੇ ਬਹੁਤੇ ਇਹਨੂੰ ਘੱਟ ਦੇ ਦਾਂਗੇ ਹੋਰ, ਠੀਕ ਆ? ਹਾਂ, ਬਾਕੀ ਮੈਂ ਵੀ ਟਰਾਈ ਕਰੂੰ। ਆ ਗਿਆ ਭਿੰਦਰ, ਇਹ ਕਰਾਊ ਸੌਦਾ।
ਪਿੰਡ ਦਾ ਕਾਹਨੂੰ ਸੀ?
ਭਿੰਦਰ, ਇਹਨਾਂ ਦਾ ਕਰਾ ਸੌਦਾ ਯਾਰ ਗੱਡੀ ਦਾ।
ਕਰ ਵੀ ਗੱਡੀ ਦਾ ਸੌਦਾ।
ਚਿੜੀ ਨੇ ਲੈਣੀ ਹੈ ਗੱਡੀ। 4 ਲੱਖ ਲੈਣਾ।
ਆ ਕੇਲੇ ਗਲੇ ਹੋਏ ਕਿੱਥੇ ਲਿਆ?
ਲੈ ਖਾ ਲਾ।
ਐਂ ਹੁੰਦੀ ਆ ਦੇਖ। ਲੈ ਬਈ, ਕਿਸੇ ਨੇ ਗੱਡੀ ਵੇਚਣੀ ਹੋਵੇ, ਚਿੜੀ ਨਾਲ ਸੰਪਰਕ ਕਰਿਓ। ਚਿੜੀ, ਨੰਬਰ ਕਿੰਨਾ ਤੇਰਾ? ਉਹ ਚਿੜੀ, ਨੰਬਰ ਕਿੰਨਾ ਤੇਰਾ?
ਨੰਬਰ ਆ 87 299।
ਹਾਂ। ਹਾਂ।
17597।
87299।
17597।
17597। ਲੈ ਚਿੜੀ ਨੇ ਗੱਡੀ ਲੈਣੀ ਆ ਬਾਈ। ਪਿੰਦਰ, ਕਰਾਏਗਾ ਸੌਦਾ ਇਹਨਾਂ ਦਾ ਕਿ ਨਾ ਯਾਰ? ਨੈੱਟ ਤੇ ਵੀ ਪਾਤੀ ਮੰਨੇ ਊਂ, ਮੰਨ ਲਾ ਵੀ ਚਿੜੀ ਨੂੰ ਜੇ ਕਿਸੇ ਨੇ ਗੱਡੀ ਭਾਈ ਵੇਚਣੀ ਆ ਤਾਂ ਇਹਦੇ ਨਾਲ ਸੰਪਰਕ ਕਰ ਲਿਓ। ਉਹ ਪਹਿਲਾਂ ਉਹ ਸਾਂਟ ਕੇ ਲੈ ਗਿਆ, ਜੇ ਸਾਂਟਣ ਲੱਗ ਗਏ ਤੁਸੀਂ ਫਿਰ ਤਾਂ ਸਾਰੇ ਹੀ ਉਹ ਕਰ ਦੋਗੇ।
ਬਾਬਾ ਨੂੰ ਦਾ।
ਆਹ ਤਾਂ ਤੈਨੂੰ ਸ਼ੌਂਕਾ ਕੰਮ ਦਾ ਆ ਦੇਖ।
ਚਾਹ ਲੈ ਕੇ ਆ ਰਿਹਾ ਬਿੱਲਾ।
ਚਿੜੀ ਨੇ ਲੈਣਾ ਟੈਂਪੂ। ਕਿਸੇ ਮੇਰੇ ਵੀਰ ਲਵੇ ਵਧੀਆ 13-14 ਮਾਡਲ ਹੋਵੇ ਤਾਂ ਦੱਸਿਓ, ਆਪਾਂ ਇਹਨੂੰ ਦਵਾਉਣਾ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।